ਸੋ ਹਾਂਜੀ, ਗੱਲ ਕਰਦੇ ਝੋਨੇ ਦੇ ਬੀਜਾਂ ਬਾਰੇ। ਸੋ ਸਭ ਤੋਂ ਜ਼ਿਆਦਾ ਰਕਬਾ ਐਤਕੀ ਕਿਹੜੇ ਝੋਨੇ ਦੇ ਥੱਲੇ ਆ ਰਿਹਾ ਜੀ? ਸੋ ਤਿੰਨੇ ਕੰਪਨੀਆਂ ਤੁਹਾਨੂੰ ਦੱਸਿਆ ਨਾ, ਹੰਸ ਮਾਡਰਨ ਤੇ ਸਾਹਿਬ ਸੀਡ ਤੇ ਸ੍ਰੀ ਸੰਤ ਸੀਡ। ਸੋ ਇਹਨਾਂ ਦਾ ਹੀ ਜ਼ਿਆਦਾ ਸੀਡ ਆ ਜਿਹੜਾ ਪੰਜਾਬ 'ਚ ਆਉਂਦਾ, ਤੇ ਜਿਹਦੇ ਕਰਕੇ ਸੋ ਪਹਿਲਾਂ ਤੋਂ ਜਾਣਦੇ ਨੇ, ਸੋ ਗੱਲ ਵਗੈਰਾ ਇਹਨਾਂ ਨਾਲ ਹੋ ਜਾਂਦੀ ਹੈ ਹੁਣ ਵੀ ਬੀਜ ਬਾਰੇ। ਤੇ ਪੁੱਛਿਆ ਸੀ ਇਹਨਾਂ ਨੂੰ ਵੀ ਐਤਕੀ ਝੋਨੇ ਦਾ ਜਿਹੜਾ ਬੀਜ ਆ ਉਹ ਪੰਜਾਬ ਨੂੰ ਕਿਹੜਾ ਜ਼ਿਆਦਾ। ਸੋ ਸਭ ਤੋਂ ਪਹਿਲਾਂ ਤਾਂ ਗੱਲ ਇਹ ਹੋਈ ਆ ਵੀ ਪੁਰਾਣੇ ਵੀ ਨੇ ਕਮਾਲ ਹੀ ਆ, ਪੀ ਆਰ ਇੱਕ ਸੌ ਚੌਦਾਂ ਤੇ ਪੀ ਆਰ ਇੱਕ ਸੌ ਅਠਾਰਾਂ। ਉਹ ਕਹਿੰਦਾ ਪਿਛਲੇ ਸਾਲ ਘੱਟ ਸੀ, ਐਤਕੀ ਇਹਦੀ ਮੰਗ ਆ ਜਿਹੜੀ ਬਹੁਤ ਜ਼ਿਆਦਾ ਸਾਡੇ ਕੋਲ ਰਹੀ ਆ। ਕਹਿੰਦਾ ਸਾਡੇ ਕੋਲ ਫਾਊਂਡੇਸ਼ਨ ਸੀਡ ਸੀ, ਤਿੰਨਾਂ ਕੋਲ ਹੀ ਆਉਂਦਾ ਕਿਉਂਕਿ ਬਰੀਡਰ ਸੀਡ ਯੂਨੀਵਰਸਿਟੀ ਤੋਂ ਲੈਂਦੇ ਰਹਿੰਦੇ ਨੇ। ਸੋ ਪੀ ਆਰ ਇੱਕ ਸੌ ਚੌਦਾਂ 'ਚ ਤਾਂ ਇਹ ਵੀ ਖਾਸੀਅਤ ਆ ਵੀ ਜੇ ਪ੍ਰਾਈਵੇਟ ਜਿਹੜਾ ਵੇਚਦਾ ਹੈ ਉਹਦਾ ਚੌਲ ਆ ਥੋੜ੍ਹਾ ਲੰਬਾ ਹੋਣ ਕਰਕੇ ਬਾਸਮਤੀ 'ਚ ਮਿਕਸ ਹੁੰਦਾ ਹੈ। ਸੋ ਪੰਜਾਹ ਸੌ ਰੁਪਏ ਆਮ ਹੀ ਐਮ ਐਸ ਪੀ ਤੋਂ ਮਹਿੰਗੀ ਵਿਕ ਜਾਂਦੀ ਜੇ ਤੁਸੀਂ ਪ੍ਰਾਈਵੇਟ ਵੇਚਦੇ ਹੋ ਕਿਤੇ, ਜਿਹਦੇ ਕਰਕੇ ਥੋੜ੍ਹੀ ਉਹਦੀ ਮੰਗ ਜ਼ਿਆਦਾ ਰਹਿੰਦੀ ਆ। ਪੁਰਾਣੇ ਹੋ ਗਏ ਸੀਡ ਉੱਦਾਂ ਤਾਂ, ਪਰ ਫਿਰ ਵੀ ਬਿਮਾਰੀਆਂ ਬਮੂਰੀਆਂ ਦਾ ਟਾਕਰਾ ਕਹਿੰਦਾ ਕਰੀ ਜਾਂਦੇ ਨੇ ਜਿਹੜੇ ਲਾਉਂਦੇ ਨੇ। ਤੇ ਇੱਕ ਸੌ ਅਠਾਰਾਂ ਉਹ ਥੋੜ੍ਹਾ ਟਾਈਮ ਵੱਧ ਲੈਂਦੀ ਆ, ਪੂਸਾ ਦੀ ਜਗ੍ਹਾ ਉਹਨੂੰ ਵੱਧ ਚੂਜ਼ ਕਰਦੇ ਨੇ ਲੋਕ। ਸੋ ਪਹਿਲਾਂ ਵੀ ਲਾਣੇਦਾਰ ਉਹਨੀ ਦੱਸਦੇ ਨੇ, ਕਹਿੰਦਾ ਵੀ ਪਹਿਲਾਂ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਉੱਨੀ ਸੌ ਛਿਆਨਵੇਂ ਸਤਾਨਵੇਂ 'ਚ ਵੀ ਪੂਸਾ ਜਿਹਦੇ ਜੀਰੀ ਲਾਈ ਹੁੰਦੀ ਸੀ ਉਹ ਦਸ ਦਸ ਦਿਨ ਮੰਡੀਆਂ 'ਚ ਬੈਠਾ ਰਹਿੰਦਾ ਸੀ ਤੇ ਪੀ ਆਰ ਇੱਕ ਸੌ ਚੌਦਾਂ ਵਾਲਾ ਹੱਥ ਨੂੰ ਵੇਚ ਕੇ ਆ ਜਾਂਦਾ ਸੀ। ਇਹਦਾ ਥੋੜ੍ਹਾ ਝਾੜ ਵਗੈਰਾ ਘੱਟ ਕਰਕੇ ਕਹਿੰਦਾ ਇਹ ਛੱਡਤੀਆਂ। ਤੇ ਚਲੋ ਬਾਕੀ ਪੀ ਆਰ ਇੱਕ ਸੌ ਇਕੱਤੀ ਤੇ ਪੀ ਆਰ ਇੱਕ ਸੌ ਛੱਬੀ ਜ਼ਿਆਦੇ ਰਕਬੇ 'ਚ ਕਹਿੰਦਾ ਜੇ ਜ਼ਿਆਦਾ ਜਿੰਨਾ ਬੀਜ ਆ ਉਹ ਤਾਂ ਹੁਣ ਦੁਕਾਨਾਂ 'ਤੇ ਬਾਜੋ ਪੀ ਆਰ ਇੱਕ ਸੌ ਛੱਬੀ ਦਾ ਤਾਂ ਮਿਲਣੋਂ ਹੀ ਹਟ ਗਿਆ। ਪੀ ਆਰ ਇੱਕ ਸੌ ਛੱਬੀ ਦਾ ਰਕਬਾ ਥੋੜ੍ਹਾ ਜ਼ਿਆਦਾ ਆ ਰਿਹਾ, ਪੀ ਆਰ ਇੱਕ ਸੌ ਇਕੱਤੀ ਦਾ ਵੀ ਆ ਰਿਹਾ ਤੇ ਪੀ ਆਰ ਇੱਕ ਸੌ ਅਠਾਈ ਕਹਿੰਦਾ ਵੀ ਪਹਿਲੀ ਵਾਰੀ ਹੋਇਆ ਵੀ ਸਾਡੇ ਜਿਹੜੇ ਜ਼ਿਆਦਾ ਸੀਡ ਨੇ ਪੀ ਆਰ ਦੇ ਹੀ ਹੋਏ ਨੇ। ਸ਼ਾਇਦ ਉਹ ਭਗਵੰਤ ਮਾਨ ਦੇ ਕਹਿਣ ਕਾਰਨ ਹੋ ਗਏ ਵੀ ਯੂਨੀਵਰਸਿਟੀ ਵਾਲਾ ਕਹਿੰਦਾ ਵੇਚਣੀ ਸੌਖੀ ਰਹੂਗੀ ਜੀ ਪੀ ਆਰ ਦਾ ਬੀਜ ਆ। ਸੋ ਤਿੰਨੇ ਬੀਜ ਨੇ ਕਹਿੰਦਾ ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਤਾਂ ਛੱਬੀ, ਉਹ ਤੋਂ ਬਾਅਦ ਇਕੱਤੀ, ਉਹ ਤੋਂ ਬਾਅਦ ਚੌਦਾਂ, ਫਿਰ ਅਠਾਰਾਂ ਤੇ ਪੀ ਆਰ ਇੱਕ ਸੌ ਅਠਾਈ। ਸੋ ਪੰਜੇ ਬੀ ਹੇਠਾਂ ਰਕਬਾ ਜਿਹੜਾ ਜ਼ਿਆਦਾ ਕਹਿੰਦਾ ਲੱਗੂ ਪੰਜਾਬ ਦੇ ਅੰਦਰ। ਜਿੰਨਾ ਵੀ ਸਾਡਾ ਬੀ ਗਿਆ, ਸਾਡੇ ਕੋਲ ਜਮੀ ਬੀ ਨਹੀਂ ਕਹਿੰਦਾ ਬਚਿਆ, ਨਾ ਛੱਬੀ ਦਾ ਬਚਿਆ, ਨਾ ਇਕੱਤੀ ਦਾ ਬਚਿਆ, ਨਾ ਇੱਕ ਸੌ ਚੌਦਾਂ ਤੇ ਅਠਾਰਾਂ ਦਾ। ਤੇ ਅਠਾਈ ਕਹਿੰਦਾ ਫੇਰ ਵੀ ਵਿਕੀ ਆ, ਪਰ ਇਹਨਾਂ ਦੇ ਮੁਕਾਬਲੇ ਥੋੜ੍ਹੀ ਘੱਟ ਵਿਕੀ ਆ ਜੀ।